ਸਟੇਸ਼ਨਸ ਹੈਗੇ ਨੇ, ਉਹਨਾਂ ਦਾ ਇੱਕ ਕਾਸੋ ਕੋਆਰਡੀਨੇਟ ਸਰਚ ਆਪਰੇਸ਼ਨ ਲਿਖਿਆ ਗਿਆ ਸੀ, ਜਿਹੜਾ ਅਸੀਂ ਬਾਅਦ ਦੁਪਹਿਰ ਉਹਦਾ ਟਾਈਮ ਰੱਖਿਆ ਸੀ। ਤਾਂ ਉਹਦੇ ਵਿੱਚ ਜਿਹੜੀ ਹੈਗੀ ਹੈ ਇੱਥੇ ਅਹ, ਸਾਡੇ ਜੇ ਅਹ, ਜਲੰਧਰ ਦਿਹਾਤੀ ਦੇ ਵਿੱਚ ਆਪਣੇ ਬਾਰਾਂ ਰੇਲਵੇ ਸਟੇਸ਼ਨਸ ਜਿਹੜੇ ਹੈਗੇ ਆ, ਉਹ ਸਾਰਿਆਂ ਦੇ ਉੱਪਰ ਹੀ ਜਿਹੜੇ ਡੀਐਸਪੀ ਸਾਹਿਬਾਨ ਤੇ ਐਸਐਚਓ ਸਾਹਿਬਾਨ ਜਿਹੜੇ ਹੈਗੇ ਨੇ, ਉਹ ਏਰੀਆ ਦੇ ਵਿੱਚ ਜਾ ਕੇ ਉਹਨਾਂ ਨੇ ਚੈਕਿੰਗ ਕੀਤੀ ਹੈਗੀ ਆ। ਤਾਂ ਮੇਨ ਮੋਟਿਵ ਸਾਡਾ ਇਸ ਕਾਸੋ ਆਪਰੇਸ਼ਨ ਦਾ ਰੇਲਵੇ ਸਟੇਸ਼ਨ ਤੇ ਹੈਗਾ ਕਿ ਜਿਹੜੇ ਸਾਡੇ ਯਾਤਰੀ ਇੱਥੋਂ ਟਰੈਵਲ ਕਰਦੇ ਆ, ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਸਿਕਿਉਰਿਟੀ ਦੀ ਜਿਹੜੀ ਹੈਗੀ ਹੈ ਭਾਵਨਾ ਆਉਣੀ ਚਾਹੀਦੀ ਹੈ ਐਂਡ ਏਰੀਆ ਸਿਕਿਉਰ ਕਰਨਾ। ਐਂਡ ਜੇ ਕੋਈ ਕਮੀ ਪੇਸ਼ੀ ਹੋਵੇ ਸਿਕਿਉਰਿਟੀ ਦੇ ਪੱਖ ਤੋਂ, ਸਾਨੂੰ ਪਤਾ ਲੱਗ ਜਾਂਦੀ ਹੈ ਜਦੋਂ ਅਸੀਂ ਫਿਜ਼ੀਕਲੀ ਆ ਕੇ ਜਿਹੜੀ ਹੈਗੀ ਹੈ cordon and search operation ਕਰਦੇ ਹਾਂ, ਚੈਕਿੰਗ ਕਰਦੇ ਹਾਂ। ਤਾਂ ਇੱਕ ਜਿਹੜਾ ਹੈਗਾ ਇਸ ਦੇ ਨਾਲ ਜਿਹੜਾ ਹੈਗਾ ਮਾੜੇ ਅਨਸਰ ਹੈਗੇ ਨੇ, ਉਹਨਾਂ ਨੂੰ ਸਾਡਾ ਇੱਕ ਸਖਤ ਜਿਹੜਾ ਮੈਸੇਜ ਹੁੰਦਾ ਕਿ ਅਗਰ ਕੋਈ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਕੋਈ ਸ਼ਾਮਲ ਹੁੰਦਾ ਤਾਂ ਉਹਦੇ ਖਿਲਾਫ ਸਖਤ ਅਸੀਂ ਐਕਸ਼ਨ ਲੈਂਦੇ ਹਾਂ। ਐਂਡ ਹਰ ਇੱਕ ਤਰ੍ਹਾਂ ਦਾ area, bus stand, railway station and public places ਸਾਰੇ ਅਸੀਂ ਜਿਹੜੇ ਹੈਗੇ ਨੇ ਸੈਂਸਿਟਾਈਜ਼ ਉਹਨਾਂ ਨੂੰ ਕਰਦੇ ਰਹਿੰਦੇ ਆ ਸਮੇਂ-ਸਮੇਂ ਦੇ ਉੱਤੇ। ਐਂਡ ਜਦੋਂ ਸਾਨੂੰ ਅਹ, ਕਿਸੇ ਤਰ੍ਹਾਂ ਦੀ ਵੀ ਲੋੜ ਮਹਿਸੂਸ ਲੱਗਦੀ ਆ ਕਿ ਏਰੀਆ ਦੇ ਵਿੱਚ ਜਿਹੜਾ ਹੈਗਾ ਕਿਸ ਪਾਰਟਿਕੂਲਰ ਏਰੀਆ ਨੂੰ ਸੈਂਸਿਟਾਈਜ਼ ਕਰਨਾ ਜਾਂ ਕਰਨਾ, ਤਾਂ ਉਹ- ਉਸ ਲਈ ਆਪਰੇਸ਼ਨ ਲਿਖੇ ਜਾਂਦੇ ਆ।
ਇਹ ਇੱਕ ਬੜੀ ਵੱਡੀ ਪ੍ਰੋਬਲਮ ਆ, ਤੁਸੀਂ ਵੀ ਆਏ ਹੋ, ਜਿਹੜੀ ਅਹ, ਪੁਲਿਸ ਫੋਰਸ ਆ ਬਹੁਤ ਘੱਟ ਆ, ਇੱਥੇ ਵੀ ਘੱਟ ਆ, ਲਾਵਲਪੁਰ ਵੀ ਆ, ਬਹੁਤ ਥੋੜੇ ਥੋੜੇ ਆ। ਉਹਦੇ ਨਾਲ
ਸਾਡੇ ਜਿਹੜੀ ਪੁਲਿਸ ਫੋਰਸ ਦੀ ਜਿਹੜੀ ਘਾਟ ਸੀ, ਉਹ ਸ- ਸਾਡੇ ਹੁਣ ਸ- ਆਪਣੇ ਗਵਰਨਮੈਂਟ ਵੱਲੋਂ ਰਿਕਰੂਟਮੈਂਟ ਜਿਹੜੀ ਕੀਤੀ ਗਈ ਆ। ਕੁਝ ਦਿਨਾਂ ਦੇ ਵਿੱਚ ਸਾਡੇ ਬੈਚ ਪਾਸ ਹੋਣਾ, ਤਾਂ ਉਹਦੇ ਵਿੱਚ ਨਫਰੀ ਜਿਹੜੀ ਹੈਗੀ ਹੈ ਸਾਡੇ ਡਿਸਟ੍ਰਿਕਟ ਦੇ ਵਿੱਚ ਕਰੀਬ ਨੱਬੇ ਦੇ ਕਰੀਬ ਜਿਹੜੀ ਨਫਰੀ ਹੈ ਸਾਨੂੰ ਮਿਲਣੀ ਹੈਗੀ ਹੈ, ਉਹ ਥਾਣਿਆਂ ਦੇ ਵਿੱਚ ਤਕਸੀਮ ਕੀਤੀ ਜਾਏਗੀ। ਨਵੀਂ ਭਰਤੀ ਜਿਹੜੀ ਹੋਣੀ ਹੈ, ਉਹਦੇ ਵਿੱਚ ਵੀ ਜਿਹੜੇ ਹੈਗੇ ਨੇ ਪੰਜਾਹ ਦੀ ਐਲੋਕੇਸ਼ਨ ਸਾਡੇ ਡਿਸਟ੍ਰਿਕਟ ਦੇ ਵਿੱਚ ਹੋਈ ਹੈ, ਉਹਨਾਂ ਨੂੰ ਅਸੀਂ ਜੁਆਇਨ ਕਰਾਇਆ। ਜਿਹੜੇ ਫਿਲਹਾਲ ਪੰਜਾਹ ਮੁਲਾਜ਼ਮ ਹੈਗੇ ਨੇ, ਉਹ ਹੁਣ ਟ੍ਰੇਨਿੰਗ ਤੇ ਜਾਣਗੇ ਐਂਡ ਪਚਾਨਵੇਂ ਮੁਲਾਜ਼ਮ ਜਿਹੜੀ ਟ੍ਰੇਨਿੰਗ ਕਰਕੇ ਸਾਨੂੰ ਛੱਬੀ ਸਤਾਈ ਤਰੀਕ ਤੱਕ ਆ ਜਾਣੇ ਆ। ਤਾਂ ਇਹ ਰਿਟਾਇਰਮੈਂਟ ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਵੇਂ ਜਿਵੇਂ ਹੁੰਦੀ ਹੈ ਤਾਂ ਉਸ ਤਰੀਕੇ ਨਾਲ ਰਿਕਰੂਟਮੈਂਟ ਹੁੰਦੀ ਹੈ। ਕਮੀ ਹੁਣ ਜ਼ਰੂਰ ਹੈਗੀ ਆ, ਬਟ ਉਹਨੂੰ ਪੂਰਾ ਕੀਤਾ ਜਾ ਰਿਹਾ।